ਮੋਟਰ ਦੇ ਬੰਦੇ ਬੈਠੇ ਨੇ ਸਵੇਰ ਦੇ ਦਸ ਵਜੇ ਦੇ ਬੈਠੇ ਆ ਵੀ ਲਾਈਟ ਆਊਗੀ। ਕੱਲ ਦਸ ਵਜੇ, ਅੱਠ ਵਜੇ ਲਾਈਟ ਆ ਗਈ ਸੀ। ਅੱਜ ਪੰਦਰਾਂ ਤਰੀਕ ਹੈਗੀ ਤੇ ਵਾਰੀ ਚੇਂਜ ਹੋ ਗਈ ਹੈ। ਤੇ ਜਦੋਂ ਆ ਕੇ ਪਤਾ ਲੱਗਿਆ, ਕਹਿੰਦੇ ਵੀ ਲਾਈਟ ਤਾਂ ਆਉਣੀ ਸ਼ਾਮੀ ਚਾਰ ਵਜੇ, ਸਾਢੇ ਚਾਰ ਵਜੇ, ਤੇ ਸਾਢੇ ਚਾਰ ਵਜਣ ਵਾਲੇ ਨੇਗੇ। ਤੇ ਖੇਲ 'ਚ ਕੱਲ ਰੰਗ ਮਾਰਤਾ ਸੀਗਾ, ਖਾਲੀ ਕਰ ਬੈਠੇ ਵੀ ਕਾ ਅੱਜ ਆਵਾਂਗੇ ਅੱਠ ਵਜੇ ਸਵੇਰੇ, ਸਾਰਾ ਦਿਨ ਨਹਾਵਾਂਗੇ ਮੋਟਰ ਤੇ। ਤੇ ਸਾਰਾ ਦਿਨ ਲਾਈਟ ਨਹੀਂ ਆ। ਸਾਡੀ ਵੀ ਹਿੰਡ ਫੜ ਲਈ ਬੰਦਿਆਂ ਨੇ, ਕਹਿੰਦੇ ਇੰਨਾ ਜਾਣਾ ਤਾਂ ਅੱਜ ਨਹਾ ਕੇ ਆਗਾ। ਦਸ ਵਜੇ ਦੇ ਲੰਮੇ ਪਏ ਨੇ, ਸੋਈ ਜਾਂਦੇ ਨੇ, ਕਦੀ ਕੁਛ ਕਰੀ ਜਾਂਦੇ ਨੇ। ਤੇ ਬੰਦੇ ਫੋਨ ਕਰਦਾ, ਦੂਜੇ ਬੰਦੇ ਵੀ ਆਉਂਦੇ ਪਏ ਨੇਗੇ। ਮਿਕਸ ਫਰੂਟ ਦੀਆਂ ਬੋਤਲਾਂ ਤਿੰਨ ਪੀ ਗਏ ਨੇ ਕਿ ਠੰਡੇ ਦੀਆਂ ਬੋਤਲਾਂ ਤਿੰਨ ਪੀ ਗਏ, ਚਾਹ ਦੇ ਬਾਟੇ ਪੀ ਗਏ। ਕਹਿੰਦੇ ਘਰ ਘਰ ਨਹੀਂ ਜਾਣਾ, ਕਹਿੰਦੇ ਇੱਥੇ ਹੀ ਬਹਿਣਾ ਅੱਜ, ਨਹਾ ਕੇ ਹੀ ਜਾਣਾ। ਹਿੰਟ ਕਰ ਲਈ, ਕਹਿੰਦੇ ਨਵੀਂ ਗੇਲ ਚ ਰੰਗ ਮਾਰਿਆ ਨਵਾਂ।
ਉਹ ਸੀਗੇ ਦੋ ਬੰਦੇ, ਉਹ ਸੀ, ਉਹ ਠੀਕ ਕਰ ਰਹੇ ਨੇ।
ਦੋ ਬੰਦੇ ਉਹ ਸੀਗੇ, ਉਹ ਲੱਗੇ ਨੇ।
ਉਹ ਕਹਿੰਦੇ ਬਾਈ ਜਦੋਂ ਲਾਈਟ ਆ ਗਈ
ਹਾਂ, ਜਦੋਂ ਲਾਈਟ ਆਈ ਕਹਿੰਦਾ ਦੱਸ ਦੇ ਸੀ, ਉਹਦੀ ਆ ਜਾਂਗੇ ਭੱਜ ਕੇ। ਆਉਂਦੇ ਆ ਤੁਹਾਨੂੰ ਬਈ ਪਾਣੀ ਲਾਈਟ ਕਦੋਂ ਆਉਂਦੀ, ਮੋਟਰ ਡੀਕੀ ਆ ਨਾ, ਕਦੋਂ ਆਉਂਦੇ ਬੈਠੇ ਆ ਇੱਥੇ। ਸਵੇਰ ਦੇ ਦਸ ਵਜੇ ਦੇ ਬੈਠੇ ਆ। ਐ ਭੈਣ ਚ ਲੋ ਪਈ ਜਾਂਦੀ, ਤਰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਪਈ ਜਾਂਦਾ।
ਗਿੱਟੇ ਵੀ ਕਾਲੇ ਹੋ ਗਏ।
ਗਿੱਟੇ ਵੀ ਕਾਲੇ ਹੋ ਗਏ, ਮੂੰਹ ਵੀ ਕਾਲੇ ਹੋ ਗਏ ਭੈਣ ਚੋਦ ਦੇ।
ਇਹਦੇ ਚ ਹੀ ਨਹਾਵਾਂਗੇ ਜੀ ਹੁਣ।
ਆ ਚਰਨ ਧੋਣ ਗਏ ਉੱਥੇ ਸਿੰਘਾ ਆ ਜਾ ਕੇ।
ਪਵਿੱਤਰ ਚਰਨ ਓਏ ਨਾ।
ਕੀ ਕਰਦੀ ਭੈਣ ਚੋ, ਕੱਲ ਦੇ ਕੱਲ ਦੇ ਡਿਜ਼ਾਈਨਿੰਗਾਂ ਪਾਈਆਂ ਹੀ ਰਹਿ ਗਈਆਂ ਭੈਣ ਚੋ, ਯਾਰ ਲਾਈਟ ਹੀ ਨਹੀਂ ਆਈ ਮੇਰੇ ਸਾਲੀ ਦੀ।
ਕੁੜੀਆਂ ਵੀ ਜੇਬ ਚ ਨੇ ਸਾਡੇ।
ਸ਼ੈਂਪੂ ਦੇ ਪੁੜੀਆਂ ਦੋ ਜੇਬ ਚ ਪਾਈ ਫਿਰਦਾ ਆ। ਹੋਰ ਸੱਦ ਲਿਆ ਸੀਗਾ ਦੀਪਾ ਮਖਸੂਸਪੁਰੀਆ। ਇੱਕ ਬੰਦਾ ਪਾਣੀ ਲੈਣ ਵਾਸਤੇ ਭੇਜਿਆ, ਮੋਟਰ ਸਾਲੀ ਫਿਰ ਨਹੀਂ ਚੱਲੀ ਅਜੇ।
ਉਹਦੇ ਨਾਲ ਹੀ ਗਿੱਟੇ ਧੋ ਲਾਂਗੇ ਜਿਹੜਾ ਪਾਣੀ ਲੈ।
ਪ੍ਰਸ਼ਾਦ ਪ੍ਰਸ਼ੂਦ ਬਣਾਉਣਾ ਪਊਗਾ ਇਸ ਹਿਸਾਬ ਨਾਲ। ਪ- ਮੱਥੇ ਮੁੱਥੇ ਟੇਕ ਲਾ, ਮੱਥੇ ਪਟਕ, ਮੱਥਾ ਪਟਕੇ ਦਿੱਤੇ ਖੂਨ ਦੇ ਖੇਲ ਨੂੰ ਮੱਥਾ ਭੰਨੇ ਤੇ ਲਿਆ ਕੇ ਫੇਰ ਚੱਲੂਗੀ। ਦੀਪਾ ਕਿਰਪਾਨ ਲਿਆ ਕਿਹੜਾ ਜੀਭ ਦੇ ਕਿਰਪਾਨ, ਜੀਭ ਦੇ ਕਿਰਪਾਨਾਂ ਫੇਰ।
ਅਸੀਸ ਮੰਗਦੀ, ਅਸੀਸ ਦੋ ਇਹਨੂੰ।
ਉਹ ਭਾਨਣਾ ਦੀ ਭੈਣ ਦਾ ਰੱਬ ਗੋਚਾ ਆ ਕਿਤੇ ਮੁੜ ਕੇ ਪਾਣੀ ਇੱਥੇ ਡੁੱਲੀ ਜਾਵੇ, ਥੱਲੇ ਬਹਿ ਕੇ ਨਹਾਉਣਾ ਪਵੇ।
ਪਾਣੀ ਦਾ
ਭੈਣ ਚ ਬੰਦੇ ਸਾਰੇ ਸੱਦ ਲਏ, ਭੈਣ ਚ ਦੀ ਚੱਲਦੀ ਨਹੀਂ ਵੀ ਇੰਨਾ ਟਾਈਮ ਹੋਇਆ। ਧਰ ਲੈ ਹੱਥ ਬੰਨ ਲੋ, ਪੈਰੀ ਪੈ ਜਾਓ।
ਵਿੱਚ ਵੇਲਾ ਸਾਫ਼ ਕਰਤੀ, ਫਿਰ ਵੀ ਨਹੀਂ ਆਈ ਲਾਈਟ ਦੀ ਪੈਕੀ। ਕਿਹੜੀ ਮਾੜੀ ਨੀਤ ਨਾਲ ਆਇਆ ਸਾਡਾ ਵੀ ਭੈਣ ਦਾ, ਅਸੀਂ ਗਿੱਟੇ ਧੋਣੇ ਨਾਲ ਕਾਲੇ ਹੋ ਗਏ ਵੇਖ ਲੈ।
ਚਲਾ ਦੇ ਪ੍ਰਭੂ, ਮੱਥਾ ਮੁੱਥਾ ਟੇਕ ਲੋ, ਪੈਰੀ ਹੱਥ ਲਾ। ਮੁੰਡੇ ਥੱਕ ਹਾਰ ਕੇ ਫੇਰ ਬਹਿ ਜਾਂਦੇ ਨੇ ਵਿਚਾਰੇ, ਥੱਕ ਤੋਂ ਜਾ ਕੇ ਫੇਰ ਬਹਿ ਗਏ। ਕੰਮ ਨਹੀਂ ਬਣਦਾ ਆਪਣਾ। ਕਾਲੇ ਮੂੰਹ ਹੋ ਗਏ ਤੇ ਓਏ ਭੈਣ ਦੀ ਸਵੇਰ ਦੇ ਬਹਿ ਬਹਿ ਕੇ ਕਾਲੇ ਰੰਗ ਹੋ ਗਏ ਤੇ ਭੈੜੀ ਇੱਕ ਆ ਬੰਦਾ ਸੱਦ ਰੱਖਿਆ ਸੀ ਨਾਲ ਤਲਿਆ ਸੀ। ਲਾਈਟ ਸਾਲੀ ਹਜੇ ਫੇਰ ਵੀ ਹਜੇ ਵੀ ਨਹੀਂ ਆਈ।
ਕਹਿੰਦੇ ਜਦੋਂ ਦੇ ਜਦੋਂ ਨੇ ਮੁੱਛਾਂ ਦੇ ਵਾਲ ਆਉਣਗੇ ਸਾਰੇ ਫਿਰ ਆਊਗਾ।
ਜਦੋਂ ਇਹਦੀ ਦਾੜੀ ਮੁੱਛ ਆਏਗਾ ਤੇ ਉਦੋਂ ਹੀ ਆਊਗਾ ਹੁਣ। ਬਿਜਲੀ ਬਿਜਲੀ ਬਾਬਾ ਜੀ ਆਊਗਾ। ਆ ਜਾ ਆ ਜਾ ਆ ਜਾ।
ਹਾਏ ਹਾਏ ਓਏ, ਹਾਏ ਓਏ, ਐੜ ਚੋਦ ਆ ਗਈ ਓਏ। ਆਏ ਆਏ ਓ, ਮਸਾਂ ਹੀ ਆਇਆ, ਫੜ ਓਏ, ਲਾ ਦੇ ਲਾ ਦੇ। ਆਏ ਓਏ ਦਾਇਆ ਫੜੀਆ ਮੈਲ ਆਤਰਾ ਕਰੀ
ਆ ਗੋਪ ਪੂਰੀ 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 ਲਿਆ ਦੀਪੇ। ਪਾਣੀ ਮੱਥਾ ਟੇਕ, ਮੱਥਾ ਟੇਕ। ਓਏ ਪਾਣੀ ਖਵਾ ਦੇ ਵੀਰ ਦੀ।
ਆ ਗਈ ਓਏ।
ਪਾਣੀ ਕੱਢਣਾ ਨਹੀਂ ਇੱਕ ਵਾਰੀ। ਨਾ ਨਾ, ਆਪੀ ਆਪੀ ਰਾਜੂ।
ਰੰਗ ਰੰਗ
ਉਹ ਰੰਗ ਲੱਗ ਗਿਆ, ਰੰਗ ਲੱਗ ਗਿਆ।
ਆਪ ਆਪ ਹੀ ਨਿਕਲ ਜੂ ਭੈਣ ਦੀ ਲੱਗ। ਆ ਗਈ ਓਏ, ਕਰਦੇ ਬੰਦ ਕਰ ਦੇ। ਲੱਗ ਗਿਆ ਓਏ। ਅੱਛਾ ਵੀ ਆ ਉਹ ਸਾਹਮਣੇ ਬੜਾ ਖਾਲ ਚ ਵਾਈਡ ਐਂਗਲ ਕਰਨਾ, ਵਾਈਡ।
ਦੋ
ਆ ਖਵਾਜਾ ਵੀਰ ਦੀ ਜੈ, ਜੈ ਖਵਾਜੇ ਵੀਰ ਦੀ। ਹੈਲਮਟ ਵੀਡੀਓ ਬਣਾ।
ਨਜ਼ਾਰੇ
ਮੈਂ ਦੱਦਰ
ਮੇਰੀ ਨੇੜੇ ਨੇੜੇ ਆ ਗਿਆ, ਨੇੜੇ ਉਹ ਨੇੜੇ ਉਹ ਛੱਡ ਪਾਣੀ ਉੱਤੋਂ।
ਪਾਣੀ ਛੱਡ ਦੇ ਪਾਣੀ।
ਅੱਛਾ ਭੈਣ
ਲਟੇ ਪਏ ਨੇ ਇੱਥੇ।
ਗੱਭਰੂ ਦੇਸ਼ ਪੰਜਾਬ ਦੇ।
ਗੁਰੂ ਦੇ।
ਮੋਟਰ ਬੰਦ ਆ ਕੇ ਬੰਦ ਕਰਤੀ ਭੈਣ ਚੋ। ਪਾਣੀ ਛੋੜ ਦੋ।
ਹੁਣ ਚੱਲੂ, ਹੁਣ ਚੱਲੂ ਫੇਰ ਫੁਹਾਰਾ।
ਉਹ ਬਾਹਰ ਪਾਣੀ, ਉਹ ਬਾਹਰ ਪਾਣੀ ਡੋਲਣਾ ਛੱਡ ਦੇ ਜਿੱਪੇ।
ਓਏ
ਲੰਮੇ ਬਾਹਰ ਪਾਣੀ ਕੁਛ ਨਹੀਂ ਹੁੰਦਾ। ਹਾਂ, ਠੰਡਾ ਹੋ।
ਓਏ ਦੀਪੇ
ਇੱਧਰ ਯਾਰ ਆਇਆ ਜਾ ਜਾ।
ਐਵੇਂ ਦਾ ਹਾਲ ਨਹੀਂ ਸਾਰੀ।
ਚੱਲ ਬੜੀ ਨੀ ਮੌਜ ਪੰਜਾਬ ਵਰਗੀ, ਸਾਡੀ ਵੀ ਜਵਾਨੀ ਰੱਬਾ ਲੰਘ ਜਾਵੇ, ਮਰ ਜਾਵੇ
ਕਿਤੇ ਲੱਗ ਜਾਵੇ ਸੌਖੀ ਕਿਤੇ ਮਿਲ ਜਾਵੇ ਨਿੱਤਰੀ ਸ਼ਰਾਬ ਵਰਗੀ।
ਦੁਨੀਆ ਸਾਰੀ। ਸੋਲੀ ਰੱਬ ਨੇ ਨੇੜੇ ਹੋ ਕੇ ਸੁਣ।
ਗੱਭਰੂ ਦੇਸ਼ ਪੰਜਾਬ ਦੇ
ਓਏ ਖੜਾ ਖੜਾ ਖੜਾ, ਫੜ ਲਾ ਵਾਲ, ਭੈਣ ਦਾ ਭੰਨ ਨਾ ਦਿਓ।
ਡੇਢ ਲੱਖ ਲਾਇਆ।
ਬਾਈ ਦਾ ਭਾਈ ਤੋਂ ਗਿਆ ਯੋ
ਓਏ ਆ ਓਏ ਉੱਤੇ ਭੈਣ ਦਾ ਫੋਟੋ ਨਿਕਲ ਜਾਣ ਤੇ ਪਾਣੀ ਆਈ ਖੜਾ ਰਹਿਣ ਦੇ।
ਆਹ ਪੈਰਾਂ ਨਾਲ ਵੇਖ ਓਏ ਛਾਪੇ
ਆ ਯੋ ਬੇਬੀ ਗੋ।
ਬਣਾ ਓਏ, ਯੋ ਬੇਬੀ ਅੜੇ
ਆ ਸਾਰਾ ਡੁੱਬ ਗਿਆ ਮੈਂ ਚੋਦਾ।
ਸਾਡੀ ਵੀ ਜਵਾਨੀ ਰੱਬਾ ਲੰਘ ਜਾਵੇ।
ਆ ਮੈਂ ਨਹੀਂ ਚੱਪਲੇ ਰੁੜ ਗਈ ਚੱਪਲੇ। ਆ ਗਿਆ ਪਾਣੀ ਗਿਆ ਦੇ ਦੋ ਤੇ
ਜ਼ੂਮ ਮਾਰਦਾ, ਜ਼ੂਮ ਟੂ ਐਕਸ ਕਰ ਲੈ ਕੇ ਤੰਨਾ ਕੱਲੇ ਕੱਲੇ ਕਹੀਂ, ਕੱਲੇ ਕੱਲੇ ਪਹਿਲਾਂ ਉਹਦੀ ਬਣਾ ਦੇ, ਫਿਰ ਇੱਧਰ ਬਣਾ ਦੀ।
ਕੱਲੇ ਕੱਲੇ ਤੇ
ਚੱਲ ਇੱਧਰ ਬਣਾ। ਉੱਠੀ ਜਵਾਨੀ ਰੱਬਾ ਲੰਘ ਜਾਵੇ, ਮਰ ਜਾਵੇ ਮਿੱਤਰੀ ਗੁਲਾਬ ਵਰਗੀ। ਆ ਜਾ
ਆਇਆ ਬਸ ਓਏ ਕਾਕੀਆਂ ਬੰਦ ਪਾਣੀ ਹੁਣ।
ਨਾਰੀ ਲੱਭਣੀ ਨੀ ਮੌਜ।
ਆਹਾ ਆਹਾ ਆ ਦੇ ਨੀਲਾ ਰੰਗ ਸਾਰਾ ਚੜ ਗਿਆ ਗਾਰੇ ਦਾ।
ਆਹਾ ਐ ਤੇ ਫੁੱਟ ਆਪਣ ਵਾਲਿਓ।
ਹਾਂ ਹਾਲੇਲੂਇਆ ਮੇਰਾ ਯਿਸੂ ਯਿਸੂ। ਵਨ ਟੂ ਥ੍ਰੀ ਬਣਾਇਆ ਬਣਾਇਆ।
ਆ ਦੇ ਸੁਣ ਲਈ ਪ੍ਰਮਾਤਮਾ ਨੇ, ਸੁਣ ਲਈ ਗੱਭਰੂਆਂ ਦੀ।
ਓ ਲੱਭਣੀ ਨੀ ਮੌਜ। ਕਿੱਟੇ ਕਿੱਟੇ ਧੋਲੋ ਓਏ ਆ ਓਏ ਸੁਣਾਰੀ।
ਸਾਲੇ ਕੱਚੇ ਰੰਗ ਜੀ ਲਾਉਣ ਲੱਗ ਗਏ ਗੱਭਰੂ। ਥੱਲੇ ਬਹਿ ਸਾਰੇ ਓਏ।
ਯੋ ਬੇਬੀ ਗੋ।
ਲੱਭਣੀ ਨੀ ਮੌਜ ਪੰਜਾਬ ਵਰਗੀ, ਗੋਡੇ ਨਾਲ ਮੁੰਡਿਓ। ਖਰਗੋਸ਼ ਜਿਹੜੀ ਪੁੱਜ ਗਏ ਸਾਰੇ ਹੀ।
ਤੇਰਾ ਤਾਂ ਨਹੀਂ ਸੀਤੋ ਵਾਲਾ ਤਾਂ ਨਹੀਂ ਹਰਿਆਊ ਡਸਕੇ ਤੋਂ ਆਇਆ ਤਾਂ ਨਹੀਂ ਤੁਹਾਨੂੰ ਸੀਤੋ ਵਾਲਾ ਕੌਣ ਚੱਲ
ਟੱਕਦਾ ਓਏ ਆ ਪਾਪਾ ਬਾਹਰ ਨਹੀਂ ਆਉਂਦਾ ਓਏ। ਦਸ ਵਜੇ ਦੇ ਢੀਕੀ ਜਾਂਦਾ ਸੀ ਮਰੈਟ ਨੂੰ, ਦਸ ਵਜੇ ਦੇ।
ਕੋਈ ਮਾਰਨਾ ਡੇਢ ਸੌ ਵਿੱਚ ਡੇਢ ਲੱਖ ਦਾ।
ਵਾਟਰ ਪ੍ਰੂਫ ਹੈ, ਵਾਟਰ ਪ੍ਰੂਫ। ਇਹ ਲੱਭੇ ਨਾ ਭਾਂਜੀ ਖਾਲਸ ਤੁਰ ਜੇ। ਓ ਮਾਈ ਗॉड, ਕਰ ਭੈਣ ਤੋਂ ਡੀਜ਼ਲ ਉੱਤੇ ਤਿਆਰ ਫਿਰਦਾ ਆਪਣਾ।
ਇਹ ਗੱਲ ਬਣ ਗਈ। ਉਹ ਦੇਖੀ, ਉਹ ਯਾਰ ਪਾਣੀ ਇੱਕ ਮਿੰਟ ਦਾ ਸਾਰਾ
ਪੈਰ ਚ ਅੱਗ ਲਾ ਦੋ ਵਿੱਚ ਪਾਣੀ, ਅੱਗ ਲਾ ਦੋ। ਬੁੱਲਾਂ ਦੇ ਬੁੱਲਾਂ ਦੇ ਲਾਈ ਹੋਇਆ ਭੈਣ ਚੋਦ।
ਰੰਗ ਲੱਗ ਗਿਆ ਓਏ।
ਉਹ ਨੱਕ ਤੇ ਲੱਗ ਗਿਆ ਨੀ ਤੂੰ ਓਏ।
ਦੀਪਾ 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 ਸੁਣਾਰੀ ਹੋਇਆ, ਦੀਪਾ ਦੇਖਾ ਦੁਬਈ ਵਾਲਾ, ਦੁਬਈ ਵਾਲਾ ਜੱਟ।
ਦੀਪਨ ਦੀਪਨ ਨੱਕ।
ਓਏ ਆ ਓਏ, ਇੱਧਰ ਕਿੱਧਰ ਆ ਗਿਆ ਪਾਣੀ?
ਮੁੰਡਾ ਭੈਣ ਤੇਰਾ ਗੁੱਟ ਸੁਨਹਿਰੀ ਹੋ ਗਏ। ਆਓ
ਆ ਕਿੱਥੇ ਤੇ ਕੀ ਜਾਂਦਾ
ਨਿਕਲੋ ਬਾਹਰ।
ਓਏ ਤਾਂ ਮੈਂ ਕਹਿਣਾ ਓਏ ਮੇਰੀ ਗੱਲ ਸੁਣ ਓਏ, ਵੀਡੀਓ ਬਣਾਉਂਦੇ ਆ ਜਿੰਨਾ ਨਾ
ਤੂੰ ਨਾ ਮੇਰਾ ਸਾਲਿਆ ਚਿੱਚੜਾ ਜਿਹਾ। ਭੈਣ ਤੇਰਾ ਬਾਹਰ ਛੱਪੜ ਲਾਤਾ ਸਾਰਾ। ਬਸ ਓਏ
ਦੀਪਾ ਕਹਿੰਦਾ ਮੈਂ ਇੱਕ ਮਿੰਟ ਪਾਣੀ ਰਹੂੰਗਾ।
ਡੁੱਬ ਕੇ ਚੱਲ, ਦੇਖਦਾ ਕਿਹੜਾ ਵੱਧ ਸਾਹ ਰੋਕਦਾ ਓਏ।
ਹਾਂ ਥੱਲੇ
ਚੱਲ ਇੱਕ ਇਕੱਠੇ ਇਕੱਠੇ ਡੁੱਬੇ, ਤਿੰਨੇ ਤਿੰਨੇ ਡੁੱਬੇ।
ਓਏ
ਚੱਲ ਕੋਈ ਨਾ,
ਮੇਰਾ ਪਰਨਾ ਓਏ ਸਿਰ ਗਿੱਲਾ ਮੇਰੇ ਨਾਲ।
ਇੱਕ
ਚੱਲ ਇੱਕ ਦੋ ਤਿੰਨ।
ਮੈਂ ਜੋ ਰਿਹਾ ਇਹਨਾਂ ਦਾ ਟੂਰਨਾਮੈਂਟ ਦਾ ਕੱਪ ਮਿਲੂ ਇਹਨਾਂ ਨੂੰ ਬੰਦਾ ਵਧੀਆ
ਟੂਰਨਾਮੈਂਟ ਚੱਲ ਰਿਹਾ ਪੂਰਾ। ਬਦੋ ਵਧੀਆ ਵਾਲਾ ਕੱਪ ਮਿਲਿਆ ਉਹਨੂੰ, ਬਦੋ ਵਧੀਆ ਵਾਲਾ।
ਬੰਦਾ ਵਧੀਆ ਆ ਇਹਨਾਂ ਦੀ ਹਾਰ ਗਿਆ, ਹਾਰ ਗਿਆ।
ਦੀਪਾ ਤਾਂ ਨਿਕਲ ਆਇਆ ਓਏ। ਦੀਪਾ ਹਾਰ ਗਿਆ ਓਏ।
ਉਹ ਆਇਆ ਤਾਂ ਦੀਪਾ।
ਆਏ ਹਾਏ, ਜਿੱਤ ਗਿਆ ਓਏ।
ਚਲੋ ਸਨਮਾਨਿਤ ਕੀਤਾ ਜਾਂਦਾ ਇਹਨੂੰ।
ਆ ਮੁੰਡਾ ਆ ਮੁੰਡਾ ਪਿੰਕੇ ਜਰਗ ਦਾ ਬਹੁਤ ਵੱਡਾ ਫੈਨ ਹੈ। ਇਹ ਕਹਿੰਦਾ ਉਹ ਤੋਂ ਉੱਥੇ ਹੱਥ ਲਾ, ਕਹਿੰਦਾ ਜਿੱਥੇ ਅੱਗ ਬਲਦੀ ਆ ਉਧਰੋਂ ਹੱਥ ਉਹ ਉੱਥੋਂ ਆਵਾਂ, ਕਹਿੰਦਾ ਜਿੱਥੇ ਅੱਗ ਬਲਦੀ ਆ।
ਇਹਦਾ ਨਹੀਂ ਨਹੀਂ, ਉਹ ਤਾਂ ਵੰਨਾ ਚ ਭੱਜਦੇ ਨੇ, ਖਾਲ ਚ ਭੱਜਣਗੇ ਮੁੰਡੇ ਖਾਲ ਚ।
ਰਾਜ ਦੀਪੇ ਚਲੋ
ਖਾਲ ਚ ਭੱਜਣ ਲੱਗੇ ਨੇ ਮੁੰਡੇ। ਚਲੋ ਉੱਠ ਪਹਾੜ।
ਚੱਲ ਇੱਕ ਰਾਮ ਇਹ ਕ੍ਰਿਸ਼ਨ।
ਇਹ ਛੋਟੇ ਜਵਾਕਾਂ ਨਹਾਉਣ ਨੂੰ ਬਣਾਈਏਗਾ।
ਆਹ ਦੇਖੋ ਨੈਚੁਰਲ ਬਿਊਟੀ। ਹੁਣ ਇਹ ਇੱਥੇ ਮਿੱਟੀ ਮੱਲਣਗੇ, ਘਰ ਵਾਲਾ ਘਰ ਵਾਲੇ ਗਿੱਟੇ ਗੁੱਚਣਗੇ ਘਰ ਨਾਲ।
ਰੰਗ ਕੱਚਾ ਰੰਗ ਲੱਗ ਗਿਆ ਸਾਰਾ।
ਨਾਲੇ ਮਿੱਟੀ ਨਾਲ ਇਹ ਇਹ ਜੀ ਜਦੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਜੰਗਲਾਂ ਵਾਸਤੇ ਆ ਦੇਖੋ ਦੇਸੀ ਕੂਚਾ ਫੜ ਕੇ ਨਾ ਆ ਕੇ ਪਤਾ ਚੱਲਦਾ ਸੀ ਨੂੰ ਮੁੰਡੇ ਦਾ ਲੋਹਾ ਲੋਹਾ ਲੋਹਾ।
ਮਲ ਮਲ ਥੱਲੇ ਵੇਖ, ਥੱਲੇ ਪੈਰਾਂ ਨੂੰ ਨਿਸ਼ਾਨ ਦੇਖ। ਆਏ ਉੱਥੇ ਉੱਥੇ ਲਾਉਂਦੇ ਮਿੱਟੀ ਸਾਰੀ, ਆ ਜਾਓ।
ਹੁਣ ਸੁੱਖ ਜੋਲ ਵੱਲ ਲੱਗਣ।
ਚਲੋ ਵੀ ਰੇਸ ਲਾਉਣੇ ਆ, ਰੇਸ ਲਾਉਣੇ ਆ।
ਇੱਥੇ ਗੂ ਬੈ ਗੂ।
ਡਿੱਗ ਪਿਆ।
ਰੇਸ ਲਾਉਣੀ ਤੇ ਚਲ ਰੇਸ ਲਾਓ। ਇਹਨੂੰ ਕੂਲਰ ਕਰਾ ਬੱਚਾ।
ਓਏ ਓਏ ਸਾਲਿਆ, ਇਹਦਾ ਇਹਦਾ
ਉਹ ਗੋਡਾ ਲਾ, ਉਹ ਗੋਡਾ ਗੋਡਾ ਉਹ ਨਾ ਰੱਖਿਆ ਉਹ ਨਾ ਮਾ ਵੇਲਾ ਉਹਦਾ ਗੋਡਾ ਛਿਲਦਾ ਸੀ ਕੜਾ ਮਾਰ ਕੇ, ਕੜਾ ਮਾਰ ਕੇ ਗੋਡਾ ਛਿਲਦਾ।
ਪਾ ਹੈ
ਕਿੱਥੇ ਪਿੱਕੇ ਜਰਗਣੇ ਲਾਣਾ ਜ਼ਖਮ ਪੂਰਾ ਹੋ ਜਾਊਗਾ। ਪਿੱਕੇ ਜਰਗਣੇ ਗੋਡਾ ਛਿਲਦਾ।
ਫੜ ਫੜ ਕੇ ਰੰਗ ਗੋਰੇ ਦੀ ਹੋਇਆ ਟੈਕਨੀਕ,
ਆਹ ਦੇਖ, ਆਹ ਦੇਖ, ਨੈਚੁਰਲ ਬਿਊਟੀ, ਚਿੱਟਾ ਹੋ ਗਿਆ, ਦੇਖ ਇਧਰ।
ਰੰਗ ਗੋਰਾ ਕਰਨ ਦੀ ਹੋਇਆ ਟੈਕਨੀਕ।
ਆਹ ਰੇ ਚਿੱਟਾ ਨਹੀਂ ਚਿੱਟਾ ਲਾ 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 ਆ ਲੱਤ ਚਿੱਟੀ ਹੋ ਗਈ ਭੈਣ ਚੋਦ ਦੀ। ਸੋਨੂ ਸੀਤੋ ਵਾਲਾ ਅਮਰੀਕਾ, ਅਮਰੀਕਾ ਸੋਨੂ ਸੀਤੋ ਵਾਲਾ।
ਸੋਨੂ ਸੀ ਤੋਂ ਮੁੰਡੇ, ਸੋਨੂ ਸੀ ਤੋਂ ਫੈਨ ਨੇ ਇਹ। ਸਿੱਧੇ ਫੋਨ ਨਾਲ ਬਣਾਈਏ ਦੋ ਤਿੰਨ ਨਾ।
ਹਾਂ, ਇਹ ਫੋਨ ਬਣਾ ਦੇ।
ਆ ਆ ਦੇ
ਬਣਿਆ ਸਟਾਰ ਫਿਰਦਾ ਸਾਲਾ ਤਾਰ ਨਹੀਂ ਖਾਂਦਾ ਇਸ ਤੇਰੇ ਯਾਰ ਤੋਂ।
ਓਏ ਜਬ ਬਣੇ ਹਾਂ ਸਟਾਰ ਫਿਰਦਾ। ਫੋਟੋ ਖਿੱਚ, ਫੋਟੋਆਂ ਲੰਮੇ ਪਿਆਂ ਦੀਆਂ ਐ ਪੈ ਸਾਰੇ ਓਏ।
ਕਦੀਚੀ ਜਾਂਦੀਆਂ ਨੇ ਨਾਲ ਨਾਲ।
ਆ ਯਾਰ ਹੀ ਆ ਯਾਰ ਯਾਰ ਨੂੰ ਯਾਰ ਯਾਰ ਨੂੰ ਨਿਭਾਉਂਦਾ, ਵੇਖ ਲੋ।
ਪਾਣੀ ਵਿਖਾ ਮੁੰਡਿਆਂ ਨੂੰ ਕਿਸ ਟੈਂਕ ਉੱਪਰ ਖੜ ਕੇ। ਆਹ ਮੁੰਡੇ
ਹਾਏ ਹਾਏ, ਆ ਮੁੰਡਾ ਦੁਬਈ ਤੋਂ ਆਇਆ, ਆ ਮੁੰਡਾ ਆਸਟ੍ਰੇਲੀਆ ਤੋਂ ਆਇਆ, ਆ ਇਹਨਾਂ ਦਾ ਪੰਜਾਬ ਚੋਂ ਬਾਹਰ ਹੀ ਨਹੀਂ ਕੱਢਿਆ।
ਰੱਤੋਕੇ ਤੋਂ ਆਇਆ, ਰੱਤੋਕੇ ਤੋਂ ਆਇਆ, ਰੱਤੋਕੇ ਤੋਂ ਆਇਆ।
ਖਰਗੋਸ਼ ਖਰਗੋਸ਼ ਝੱਜੂ ਬਾਹਰ ਨਿਕਲ ਗਿਆ ਤੇਰੇ ਪਾਣੀ ਉੱਪਰ ਕੇ। ਸਾਲੇ ਸਿਲਵਰ ਰੰਗ ਦੇ ਬੂਥੀ ਦਾ ਇਹਨੇ ਮਾਰ ਲਿਆ।
ਕਰਦੀ ਆ।
ਚੱਲ ਆਏ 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 ਆਏ
ਉਹ ਨਹੀਂ ਦਾ ਬੈਠਾ ਮੈਂ ਕਿਨਾਰੇ ਆ ਤੇ ਕਿਨਾਰੇ
ਤੇ ਬੂਥੀ ਦੇ ਬੂਥੀ ਦੇਖਿਆ ਤੇਰਾ ਐ ਜੋ ਸਿਲਵਰ ਬੂਥੀ ਹੋ ਗਈ।
ਤੇਰੀ
ਆਏ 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 ਇਸ਼ਕ ਦਿਆ ਹੋ ਡੌਲੇ ਖਾਣੇ ਗੱਭਰੂ ਦੇਸ਼ ਪੰਜਾਬ ਦੇ,
ਕਾਨੇ ਹਾਰ ਕੇ ਪੱਟ।
ਸਾਡੇ ਕਾਨਿਆਂ ਵਰਗੇ ਪੱਟ।
ਕਿਆ ਬੋਲਦੀ ਪਬਲਿਕ ਓਏ। ਆ ਆ ਜਾ ਜੇਤੀ ਪੀਕਾ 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 ਆਏ ਆਏ।
ਪਿੰਕਾ ਜਰਗ ਆ ਗਿਆ ਓਏ।
ਐ ਜੱਸਾ ਰਸੂਲੜਾ ਬੁਲਸ ਬੁਲਸ।
ਕਹਿੰਦਾ ਗੇਮ ਆਉਣ ਦਾ ਗੇਮ ਸਾਰਾ ਡੋਲਾ ਏ।
ਆ ਆ ਆ।
ਮਿੰਟ ਦੇ ਸਵਾਦ ਬਾਅਦ ਆ ਫਿਰਦੇ ਦਸ ਮਿੰਟ ਸਵਾਦ ਬਾਅਦ ਇਹਦੇ ਸਾਲੇ ਠੰਡ ਵੀ ਨਾਲ ਮਕੰਬੀ ਜਾਂਦੇ ਨੇ ਹੁਣ। ਸਿਲਵਰ ਬੂਥੀਆਂ ਹੋ ਗਈਆਂ ਦੀਪਾ ਦਾ ਕੱਚਾ।
ਧੁੱਪਾ ਬਹਿ ਕੇ ਆਇਆ ਉੱਥੇ, ਧੁੱਪੇ ਬੈਠਾ ਰਿਹਾ ਪੰਜ ਮਿੰਟ ਉੱਥੇ, ਬਾਬੂ ਠੰਡ ਲੱਗਦੀ ਆ।
ਆ ਮੁੰਡੇ ਆ ਮੁੰਡਾ ਨਵਾਂ ਆਇਆ ਸੀ ਮੋਟਰ ਤੇ ਨਹਾਉਣ ਵਾਸਤੇ ਹੋਰ ਖਤਰਨਾਕ ਆ ਨਹਾ ਲਈ ਬਈ, ਹੁਣ ਤਾਂ ਨਜ਼ਾਰਾ ਆ ਗਿਆ ਬਣਾ ਕੇ।
ਲਾਈਟ ਫੇਰ ਉੱਡ ਗਈ। ਤੇ ਮੜੇ ਥੱਲੇ
ਠੰਡ ਲੱਗਣ ਲੱਗ ਗਈ। ਖੇਲ ਦੇਖੋ ਸਾਲਿਆਂ ਨੇ ਥੱਲੋਂ ਸਾਰਾ ਰੰਗ ਪੱਟਦਾ ਸਿਲਵਰ ਸੀਗਾ, ਸਾਈਡਾਂ ਤੇ ਚਾੜਤਾ ਦੇਖ ਰੰਗ।
ਥੋੜੇ ਸ਼ੈਂਪੂ ਨੇ ਆਪਣੀ ਜੇਬ 'ਚ ਹੀ ਰਹਿ ਗਈ। ਚਲੋ
ਨਾਲੇ
ਹੁਣ ਰੋਜ਼ ਲਿਆ ਕਰੂੰ ਰੰਗ ਹੀ ਏਦਾਂ ਹੀ।
ਨਹੀਂ ਰੋਜ਼ ਕਿਵੇਂ ਲਿਆ ਕਰੂਗਾ। ਨਵਾਂ ਬਲੌਗ ਪਾਵਾਂਗੇ ਹੁਣ ਕੱਲ ਨੂੰ, ਤੁਹਾਨੂੰ ਪੂਰੀ ਜ਼ਬਰਦਸਤ ਚੀਜ਼ ਜਿਹੜੀ ਦੇਖੀ ਨਾ ਉਹ ਦਿਖਾਵਾਂਗੇ ਤੁਹਾਨੂੰ। ਠੀਕ ਹੈ ਮੁੰਡਿਓ।